ਲਗਾਤਾਰ ਜਿਹੜੀ ਪੰਜਾਬ 'ਚ ਬਾਰਿਸ਼ ਹੋ ਰਹੀ ਹੈ, ਉਹਦੇ ਕਰਕੇ ਹਾਲਾਤ ਬੜੇ ਗੰਭੀਰ ਹੈ ਔਰ ਲਗਾਤਾਰ ਜਿੱਥੇ ਤਾਂ ਬਹੁਤ ਜ਼ਿਆਦਾ ਫਲੱਡ ਦੇ ਏਰੀਏ ਆ, ਉੱਥੇ ਵੀ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਪੂਰਨ ਤੌਰ ਦੇ ਉੱਤੇ ਸਹਾਇਤਾ ਸਾਡੀਆਂ ਸਾਰੀਆਂ ਟੀਮਾਂ ਜਾ ਕੇ ਕਰ ਰਹੀਆਂ, ਚਾਹੇ ਉਹ ਟਾਂਡਾ ਆ, ਗੁਰਦਾਸਪੁਰ ਆ, ਮੁਕੇਰੀਆਂ ਆ, ਜਿੰਨਾ ਨਾਲ ਨਾਲ ਲੱਗਦਾ ਕਰਤਾਰਪੁਰ ਤੱਕ ਦਾ ਏਰੀਆ ਹੈ ਔਰ ਉਹਦੇ ਨਾਲ ਨਾਲ ਸਾਡਾ ਹੁਸ਼ਿਆਰਪੁਰ ਦੇ ਨਾਲ ਵੀ ਫਲੱਡਡ ਏਰੀਆ ਬਹੁਤ ਜ਼ਿਆਦਾ ਆ ਔਰ ਲਗਾਤਾਰ ਲੋਕਾਂ ਦੇ ਘਰ ਜਿਹੜੇ ਚੋ ਰਹੇ ਆ ਔਰ ਜਿਹੜੇ ਘਰ ਬਹੁਤ ਜ਼ਿਆਦਾ ਇਸ ਵੇਲੇ ਚੋ ਰਹੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਦੇ ਨਾਲ ਅਸੀਂ ਤਰਪਾਲਾਂ ਭੇਜ ਰਹੇ ਹਾਂ ਔਰ ਜਿਹੜਾ ਬਹੁਤ ਜ਼ਰੂਰਤਮੰਦ, ਅਤੀ ਜ਼ਰੂਰਤਮੰਦ ਆਦਮੀ ਹੈ, ਉਹਨੂੰ ਰਾਸ਼ਨ ਵੀ ਭੇਜ ਰਹੇ ਹਾਂ। ਜਿਹੜਾ ਬਹੁਤ ਜ਼ਰੂਰਤਮੰਦ ਹੈ, ਜਿਹੜਾ ਦਿਹਾੜੀ ਲਾਉਂਦਾ, ਅਗਰ ਕੰਮ ਨਹੀਂ ਹੈ ਬਰਸਾਤ ਕਰਕੇ ਉਹਦੇ ਕੋਲ। ਸੋ ਮੇਰੀ ਸਾਰੇ ਹੀ ਆਪਣੇ ਵਿਧਾਨ ਸਭਾ ਦੇ ਔਰ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਜਿਹੜਾ ਬਹੁਤ ਜ਼ਰੂਰਤਮੰਦ ਹੈ, ਪਹਿਲਾਂ ਆਪਾਂ ਉਹਦੀ ਮਦਦ ਕਰਨੀ ਆ। ਔਰ ਮੈਂ ਧੰਨਵਾਦ ਕਰਦਾ ਸਾਰੀ ਸਾਡੀ ਯੂਥ ਕੋਆਰਡੀਨੇਟਰ ਦੀ ਟੀਮ, ਇਹਨਾਂ ਦੇ ਸਾਡੇ ਜ਼ਿਲ੍ਹੇ ਦੇ ਕੋਆਰਡੀਨੇਟਰ ਪ੍ਰਿਤਪਾਲ ਜੀ ਦਾ, ਇਹਨਾਂ ਦੀ ਬੜੀ ਵੱਡੀ ਟੀਮ ਹੈ। ਉਹ ਸਾਰੀ ਵੱਡੀ ਟੀਮ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਇਹ ਇਕੱਠੇ ਹੋ ਕੇ ਅੱਜ ਇਸ ਕੰਮ ਨੂੰ, ਡਿਸਟ੍ਰੀਬਿਊਸ਼ਨ ਨੂੰ ਅਸੀਂ ਆਪ ਵੀ ਜਾ ਕੇ ਕਰ ਰਹੇ ਸੀ, ਪਰ ਮੈਂ ਕਿਉਂਕਿ ਵਿੱਚ ਹੁਣ ਅੱਜ ਸ਼ਾਇਦ ਚੰਡੀਗੜ੍ਹ ਵੀ ਮੈਨੂੰ ਵਿੱਚ ਜਾਣਾ ਪੈਣਾ, ਇਹ ਟੀਮ ਉਚੇਚੇ ਤੌਰ ਤੇ ਇਕੱਲੇ ਇਕੱਲੇ ਘਰ ਨੂੰ ਦੇਖ ਕੇ ਜ਼ਰੂਰਤ ਦੇ ਅਨੁਸਾਰ ਉੱਥੇ ਜਾ ਕੇ ਪਿੰਡਾਂ 'ਚ ਮਦਦ ਕਰਨ ਲਈ ਜਾ ਰਹੀ ਹੈ। ਅਸੀਂ ਦੇਖ ਰਹੇ ਇਹਨਾਂ ਕੋਲ ਹਾਲੇ ਤੱਕ ਕਾਫੀ ਟੀਮ ਹਾਲੇ ਤੱਕ ਪਿੰਡਾਂ 'ਚ ਵੀ ਬੈਠੀ ਹੈ, ਜਿਹੜੀ ਉੱਥੇ ਵੇਟ ਕਰ ਰਹੀ ਹੈ ਇਹਨਾਂ ਦੀ। ਸੋ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਚੀਜ਼ ਦੀ ਇਸ ਔਖੇ ਘੜੀ ਦੇ ਵਿੱਚ ਕਮੀ ਨਹੀਂ ਰੱਖੀ ਜਾਏਗੀ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਨਾ ਬਤੌਰ ਐਮਐਲਏ ਵੀ, ਬਤੌਰ ਜਿੱਥੇ ਅਸੀਂ ਦੇਖਿਆ ਸੀ ਪਰਸੋਂ ਜਾ ਕੇ ਉਹਨਾਂ ਰੋਡ ਤੇ ਲੋੜ ਪਈ, ਇਹ ਸਾਰੀ ਟੀਮ ਨੇ ਮੌਕੇ ਦੇ ਉੱਤੇ, ਬਹੁਤ ਸਾਰੀ ਟੀਮ ਗਈ ਹੈ ਮੌਕੇ ਤੇ, ਮਸ਼ੀਨਾਂ ਗਈਆਂ ਸਾਰੀਆਂ, ਜੇਸੀਬੀ ਵੀ ਗਈ ਹੈ, ਟਰੱਕ ਵੀ ਗਏ ਆ। ਅਸੀਂ ਜਾ ਕੇ ਪੂਰਾ ਪਹਾੜ ਡਿੱਗਿਆ ਸੀ ਔਰ ਰੋਡ ਉਹ ਤਕਰੀਬਨ 4 ਘੰਟੇ ਬਾਜਵਾ ਜੀ ਖੜੇ ਆ ਉੱਥੇ, ਪਿੰਡ ਦੇ ਸਰਪੰਚ ਆ ਚੱਕ ਸਾਧੂ ਤੋਂ, ਇਹਨਾਂ ਨੇ ਇਨਫੋਰਮ ਕੀਤਾ, ਬੜੀ ਵੱਡੀ ਟੀਮ ਉੱਥੇ ਪਹੁੰਚੀ ਜਾ ਕੇ ਔਰ ਹਾਲਾਤ ਉੱਥੇ ਬਹੁਤ ਖਰਾਬ ਸੀਗੇ, ਬਹੁਤ ਲੋਕ ਖੜੇ ਸੀ ਉੱਥੇ ਜਾਣ ਨੂੰ। ਉਹਨੂੰ ਰੋਡ ਨੂੰ ਜਾ ਕੇ ਇਹਨਾਂ ਨੇ ਤਕਰੀਬਨ 4-5 ਘੰਟੇ ਦੇ ਨੇ ਟੀਮ ਨੂੰ ਨਾਲ ਲੈ ਕੇ ਮੈਂ ਮੌਕੇ ਤੇ ਪਹੁੰਚਾ ਉੱਥੇ ਜਾ ਕੇ ਔਰ ਮੌਕੇ ਤੇ ਸਾਰੀਆਂ ਲਾ ਕੇ ਮਸ਼ੀਨਾਂ ਨੂੰ ਸਾਫ਼ ਕਰਾਇਆ ਤਾਂ ਕਿ ਆਵਾਜਾਈ ਵੀ ਚੱਲਦੀ ਰਹੇ। ਸੋ ਇਸ ਔਖੀ ਘੜੀ 'ਚ ਜਿਹੜਾ ਬੰਦਾ ਵੀ ਕੋਈ ਯੋਗਦਾਨ ਪਾਉਣਾ ਚਾਹੁੰਦਾ ਇਸ ਨੇਕ ਕੰਮ ਦੇ ਵਿੱਚ, ਮੇਰੀ ਉਹਨੂੰ ਵੀ ਅਪੀਲ ਆਪਣੇ ਸ਼ਹਿਰ ਵਾਸ ਜਿੰਨੇ ਵੀ ਮੇਰੇ ਸ਼ਹਿਰ ਦੇ ਬੰਦੇ ਆ, ਆਪਾਂ ਹੋਰ ਕੋਈ ਨਾ ਕੋਈ ਡੋਨੇਸ਼ਨ ਕਰਦੇ ਰਹਿੰਦੇ ਆ, ਅਗਰ ਔਖੀ ਘੜੀ ਦੇ ਵਿੱਚ ਉਹ ਕੋਈ ਮਦਦ ਕਰੇਗਾ, ਉਹਨੂੰ ਅਸੀਂ ਲੋਕਾਂ ਤੱਕ ਮੈਂ ਪਹੁੰਚਾਉਂਦਾ ਰਹਿੰਦਾ। ਤੋ ਉਹ ਇਹ ਸਾਰਾ ਲੋਕਾਂ ਦੇ ਸਹਿਯੋਗ ਨਾਲ ਹੀ ਕੰਮ ਚੱਲਦਾ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਦੇ ਨਾਲ। ਮੈਂ ਫੇਰ ਦੁਬਾਰਾ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ, ਡੀਸੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹ ਸਾਰੀਆਂ ਚੀਜ਼ਾਂ ਨਾਲ ਰਹਿ ਕੇ ਔਰ ਜਿਹੜੇ ਹੋਰ ਦਾਨੀ ਸੱਜਣ ਆ, ਜਿੱਦਾਂ ਆਗਿਆਪਾਲ ਸਾਹਨੀ ਜੀ ਨੇ ਸਾਡੀ ਡਟ ਕੇ ਮਦਦ ਕੀਤੀ, ਬਹੁਤ ਵਧੀਆ ਤਰਪਾਲਾਂ ਦੇ ਬੰਡਲ ਲੈ ਕੇ ਸਾਨੂੰ ਮੌਕੇ ਦਿੱਤੇ, ਜਿਸ 'ਚ ਅਸੀਂ ਪਿੰਡ ਸ਼ੇਰਗੜ੍ਹ ਦੇ ਵਿੱਚ ਰਜਿੰਦਰ ਜੀ ਖੜੇ ਆ, ਸਾਰੇ ਜਾ ਕੇ ਅਸੀਂ ਡਿਸਟ੍ਰੀਬਿਊਟ ਕਰਕੇ ਆਏ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ, ਜੈ ਹਿੰਦ ਹੈ। ਘਬਰਾਉਣ ਦੀ ਲੋੜ ਨਹੀਂ, ਮੈਂ ਇੱਥੇ ਹਰ ਵੇਲੇ ਤੁਹਾਡੇ ਲਈ ਅਵੇਲੇਬਲ ਹਾਂ।